ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਭਾਈ ਲਹਿਣਾ ਜੀ ਦੀ ਕਾਲ ਕਮਾਈ ਤੇ ਪ੍ਰੀਖਿਆਵਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਵਿਖੇ ਜਿੱਥੇ ਧਰਮ ਹਿੱਤ ਦਾ ਪ੍ਰਚਾਰ ਜਾਰੀ ਰੱਖਿਆ, ਉੱਥੇ ਸਾਨੂੰ ਕਿਰਤ ਕਰਨ ਦੀ ਜੀਵਨ ਜਾਚ ਪਰਪੱਕ ਕਰਦਿਆਂ ਖੇਤੀ ਦਾ ਧੰਦਾ ਵੀ ਕੀਤਾ। ਇੱਥੇ ਗੁਰੂ ਜੀ ਨੇ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ ਦੇ ਤਿੰਨ ਸੁਨਹਿਰੀ ਅਸੂਲ ਸਤਿਗੁਰ ਨੇ ਸਿੱਖ ਸੰਗਤਾਂ ਵਿੱਚ ਪੱਕੇ ਕੀਤੇ। ਇੱਕ ਦਿਨ ਗੁਰੂ ਜੀ ਖੇਤਾਂ ਵਿੱਚ ਨਦੀਨ ਤੇ ਘਾਹ ਫੂਸ ਕੱਢ ਰਹੇ ਸਨ ਤੇ ਭਾਈ ਲਹਿਣਾ ਜੀ ਵੀ ਨਾਲ ਕੰਮ ਵਿੱਚ ਲੱਗ ਗਏ। ਕੁਝ ਚਿਰ ਪਿੱਛੋਂ ਗੁਰੂ ਜੀ ਨੇ ਡੇਰੇ ਨੂੰ ਜਾਣ ਦੀ ਤਿਆਰੀ ਕਰ ਲਈ। ਘਾਹ ਦੀ ਪੰਡ ਭਾਈ ਲਹਿਣਾ ਜੀ ਨੇ ਆਪਣੇ ਸਿਰ ਉੱਪਰ ਚੁੱਕ ਲਈ। ਘਾਹ ਗਿੱਲਾ ਸੀ ਅਤੇ ਉਸ ਵਿੱਚੋਂ ਪਾਣੀ ਦੀਆਂ ਛਿੱਟਾਂ ਚੋ-ਚੋ ਕੇ ਭਾਈ ਲਹਿਣਾ ਜੀ ਦੇ ਕੱਪੜਿਆਂ ਉੱਪਰ ਪੈਂਦੀਆਂ ਗਈਆਂ। ਜਦ ਡੇਰੇ ਪਹੁੰਚ ਗਏ ਤਾਂ ਭਾਈ ਲਹਿਣਾ ਜੀ ਨੇ ਘਾਹ ਦੀ ਪੰਡ ਸਿਰੋਂ ਉਤਾਰ ਕੇ ਧਰਤੀ ਉੱਪਰ ਰੱਖੀ। ਮਾਤਾ ਸੁਲੱਖਣੀ ਜੀ ਨੇ ਸਭ ਵੇਖ ਕੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, "ਵੇਖੋ ਖਾਂ, ਇਹਨਾਂ ਦੇ ਸੋਹਣੇ ਕੱਪੜੇ ਚਿੱਕੜ ਦੀਆਂ ਛਿੱਟਾਂ ਨਾਲ ਮੈਲੇ ਹੋ ਗਏ।" ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, "ਇਸ ਦੇ ਸਿਰ ਉੱਪਰ ਘਾਹ ਦੀ ਪੰਡ ਨਹੀਂ, ਇਹ ਤਾਂ ਦੀਨ ਦੁਖੀਆਂ ਦੁਨੀਆ ਦਾ ਛਤਰ ਸੀ। ਕਰਤਾਰ ਦੇ ਰੰਗ ਵੇਖਿਓ। ਭਾਈ ਲਹਿਣਾ ਜੀ ਤਾਂ ਹਾਲੇ ਆਪਣੇ ਸਿਰ ਉੱਪਰ ਬਹੁਤ ਭਾਰ ਉਠਾਉਣਾ ਏ।" ਹੁਣ ਭਾਈ ਲਹਿਣਾ ਜੀ ਕਰਤਾਰਪੁਰ ਵਿਖੇ ਹੁਕਮੀ ਸਿੱਖ ਬਣ ਕੇ ਸਤਿਗੁਰ ਦੀ ਸੇਵਾ ਵਿੱਚ ਜੁਟ ਗਏ। ਸਤਿਗੁਰਾਂ ਦੀ ਆਗਿਆ ਪਾਲਣ ਲਈ ਹਰ ਸਮੇਂ ਤਿਆਰ ਬਰ ਤਿਆਰ ਰਹਿੰਦੇ ਸਨ। ਗੁਰੂ ਜਸ ਸੁਣਨਾ, ਵਿਚਾਰਨਾ ਤੇ ਮੰਨਣਾ ਉਹਨਾਂ ਨੇ ਜੀਵਨ ਦਾ ਅਸੂਲ ਬਣਾ ਲਿਆ। ਸਤਿਗੁਰ ਜੋ ਬਚਨ ਕਰਦੇ, ਆਪ ਸਤ ਬਚਨ ਕਹਿ ਕੇ ਪ੍ਰੇਮ ਨਾਲ ਪਾਲਣਾ ਕਰਦੇ ਸਨ। ਗੁਰੂ ਦਰ ਉੱਤੇ ਸੇਵਾ ਕਮਾਉਂਦਿਆਂ 7 ਸਾਲ ਲੰਘ ਗਏ ਤੇ ਸਤਿਗੁਰ ਨੂੰ ਵੀ ਆਪ ਨੂੰ ਬੇਅੰਤ ਮੋਹ ਕਰਦੇ ਸਨ। ਇੱਥੇ ਗੁਰੂ ਨਾਨਕ ਦੇਵ ਜੀ ਸਮੇਂ-ਸਮੇਂ ਸਿੱਖਾਂ ਤੇ ਪੁੱਤਰਾਂ ਦੀ ਪ੍ਰੀਖਿਆਵਾਂ ਵੀ ਲੈਂਦੇ ਰਹੇ ਅਤੇ ਭਾਈ ਲਹਿਣਾ ਜੀ ਦੀਆਂ ਤਾਂ ਅਨੇਕਾਂ ਪ੍ਰੀਖਿਆਵਾਂ ਲਈਆਂ ਗਈਆਂ। ਇਹਨਾਂ ਪ੍ਰੀਖਿਆ ਵਿੱਚ ਆਪ ਪੂਰੇ ਉਤਰੇ। ਇੱਕ ਦਿਨ ਗੁਰੂ ਨਾਨਕ ਦੇਵ ਜੀ ਦੇ ਹੱਥੋਂ ਇੱਕ ਖਾਲੀ ਕਟੋਰਾ ਡੂੰਘੇ ਟੋਏ ਵਿੱਚ ਡਿੱਗ ਪਿਆ, ਜੋ ਗੰਦੇ ਪਾਣੀ ਨਾਲ ਭਰਿਆ ਹੋਇਆ ਸੀ। ਗੁਰੂ ਜੀ ਨੇ ਪੁੱਤਰਾਂ ਨੂੰ ਕਿਹਾ ਕਿ ਕਟੋਰਾ ਕੱਢੋ, ਤਾਂ ਉਹਨਾਂ ਕਿਹਾ ਕਿ ਜ਼ਰੂਰ ਗੰਦੇ ਪਾਣੀ ਵਿੱਚ ਹੱਥ ਪਾਉਣੇ ਹਨ, ਕਟੋਰਾ ਹੋਰ ਆ ਜਾਊਗਾ। ਜਦ ਭਾਈ ਲਹਿਣਾ ਜੀ ਨੂੰ ਹੁਕਮ ਕੀਤਾ ਤਾਂ ਉਹ ਝੱਟ ਹੁਕਮ ਮੰਨ ਕੇ ਟੋਏ ਵਿੱਚ ਕਟੋਰਾ ਕੱਢ ਲਿਆ। ਇਸ ਤਰ੍ਹਾਂ ਇੱਕ ਦਿਨ ਧਰਮਸ਼ਾਲਾ ਦਾ ਬੂਹਾ ਖੋਲ੍ਹਿਆ ਤਾਂ ਇੱਕ ਮਰੀ ਹੋਈ ਚੂਹੀ ਪਈ ਸੀ। ਹੁਣ ਗੰਦ ਜਾਂ ਮੁਰਦਾਰ ਨੂੰ ਚੁੱਕਣਾ ਉਸ ਸਮੇਂ ਸ਼ੂਦਰ ਦਾ ਕੰਮ ਸੀ। ਸਤਿਗੁਰਾਂ ਦਾ ਹੁਕਮ ਸੁਣ ਕੇ ਭਾਈ ਲਹਿਣਾ ਜੀ ਨੇ ਕੋਈ ਕਿੰਤੂ ਨਾ ਕੀਤਾ ਤੇ ਮੋਈ ਚੂਹੀ ਬਾਹਰ ਕੱਢ ਲਿਆਏ। ਇੱਕ ਵਾਰੀ ਸਿਆਲ ਦੀ ਰੁੱਤ ਵਰਖਾ ਹੋ ਰਹੀ ਸੀ ਤਾਂ ਧਰਮਸ਼ਾਲਾ ਦੀ ਕੰਧ ਢਹਿ ਗਈ। ਭਾਈ ਲਹਿਣਾ ਜੀ ਨੇ ਸਤਿਗੁਰੂ ਦਾ ਬਚਨ ਸੁਣਿਆ ਤੇ ਕੰਧ ਉਸਾਰ ਆਏ।
ਸ੍ਰੀ ਗੁਰੂ ਨਾਨਕ ਦੇਵ ਜੀ ਸਰਬ ਸਮਰੱਥ ਤੇ ਅੰਤਰਜਾਮੀ ਸਨ ਕਿ ਭਵਿੱਖ ਵਿੱਚ ਗੁਰਗੱਦੀ ਦੀ ਸੇਵਾ ਨਿਭਾਉਣ ਵਾਲੀ ਰੂਹ ਕੈਸੀ ਹੋਵੇ। ਇਸ ਲਈ ਭਾਈ ਲਹਿਣਾ ਜੀ ਦੀ ਪਰਖ ਕਰਦੇ ਰਹੇ। ਇੱਕ ਵਾਰ ਸਿਆਲ ਦੇ ਦਿਨ ਸਨ ਕਿ ਅੱਧੀ ਰਾਤ ਨੂੰ ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਜਗਾਇਆ ਕਿ ਦਰਿਆ ਤੇ ਜਾ ਕੇ ਕੱਪੜੇ ਧੋ ਲਿਆਵੋ। ਭਾਈ ਲਹਿਣਾ ਜੀ ਸੱਤ ਬਚਨ ਕਹਿ ਕੇ ਕੱਪੜੇ ਧੋ ਲਿਆਏ। ਸਮਾਂ ਬੀਤਦਾ ਗਿਆ। ਇੱਕ ਦਿਨ ਕਰਤਾਰਪੁਰ ਵਿਖੇ ਅੱਧੀ ਰਾਤ ਦੇ ਸਮੇਂ ਸਤਿਗੁਰਾਂ ਨੇ ਕੋਲ ਹੀ ਬਿਰਾਜਮਾਨ ਸਿੱਖਾਂ ਨੂੰ ਪੁੱਛਿਆ ਕਿ ਦੱਸੋ, ਰਾਤ ਕਿੰਨੀ ਗੁਜ਼ਰ ਗਈ ਹੈ? ਕਿਸੇ ਨੇ ਕਿਹਾ ਕਿ ਅੱਧੀ ਅਤੇ ਦੂਜੇ ਨੇ ਕਿਹਾ ਦੂਜੇ ਸਿੱਖਾਂ ਕਿਸੇ ਨੇ ਕਿਹਾ ਅੱਧੀ ਅਤੇ ਦੂਜੇ ਨੇ ਕਿਹਾ ਢਾਈ ਪਹਿਰ ਗੁਜ਼ਰੀ ਹੈ। ਜਦ ਭਾਈ ਲਹਿਣਾ ਜੀ ਨੂੰ ਪੁੱਛਿਆ ਤਾਂ ਉਹਨਾਂ ਉੱਤਰ ਦਿੱਤਾ, ਪਾਤਸ਼ਾਹ ਜੀਓ, ਜਿੰਨੀ ਆਪ ਦੇ ਭਾਣੇ ਵਿੱਚ ਗੁਜ਼ਰ ਗਈ ਹੈ, ਉਨੀ ਗੁਜ਼ਰੀ ਹੈ, ਜਿੰਨੀ ਆਪ ਦੀ ਰਜ਼ਾ ਵਿੱਚ ਬਾਕੀ ਹੈ, ਉਨੀ ਹੀ ਪਿੱਛੇ ਰਹਿੰਦੀ ਹੈ। ਇੱਕ ਦਿਨ ਕੀ ਹੋਇਆ ਕਿ ਗੁਰੂ ਨਾਨਕ ਦੇਵ ਜੀ ਨੇ ਅਜੀਬ ਜਿਹਾ ਰੂਪ ਧਾਰਨ ਕਰ ਲਿਆ। ਹੱਥ ਵਿੱਚ ਸੋਟਾ, ਵੱਖਰੇ ਜਿਹੇ ਕੱਪੜੇ। ਕੁਝ ਸਿੱਖ ਇਹ ਵੇਖ ਕੇ ਡਰ ਗਏ, ਕੁਝ ਕੜਵੇ ਬਚਨ ਸੁਣ ਕੇ ਪਿੱਛੇ ਮੁੜ ਗਏ। ਸਤਿਗੁਰ ਜੰਗਲ ਬਿਆਬਾਨ ਵੱਲ ਜਾ ਰਹੇ ਸਨ। ਅੰਤ ਨੂੰ ਪਿੱਛੇ ਪਿੱਛੇ ਕੇਵਲ ਭਾਈ ਲਹਿਣਾ ਜੀ ਹੀ ਰਹਿ ਗਏ। ਸਤਿਗੁਰ ਕੜਕ ਕੇ ਬੋਲੇ, ਜਦ ਸਾਰੇ ਲੋਕ ਪਿੱਛੇ ਮੁੜ ਗਏ ਹਨ ਤਾਂ ਤੂੰ ਕਿਉਂ ਪਿੱਛੇ ਪਿੱਛੇ ਤੁਰਿਆ ਆਉਂਦਾ ਏਂ? ਜਾ, ਤੂੰ ਵੀ ਚਲਾ ਜਾ। ਭਾਈ ਲਹਿਣਾ ਜੀ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਜੋ ਪਿਛਾਂਹ ਮੁੜ ਗਏ ਉਹਨਾਂ ਦਾ ਪਿੱਛੇ ਕੋਈ ਨਾ ਕੋਈ ਹੈ, ਪਰ ਮੇਰਾ ਤਾਂ ਤੁਹਾਡੇ ਤੋਂ ਬਗੈਰ ਕੋਈ ਨਹੀਂ। ਤੁਸੀਂ ਦੱਸੋ ਮੈਂ ਕਿੱਥੇ ਜਾਵਾਂ? ਪਰਖੇ ਹੋਏ ਨੂੰ ਹੋਰ ਕਿੰਨੀ ਵਾਰ ਪਰਖਣਾ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਘੁੱਟ ਕੇ ਕਲਾਵੇ ਵਿੱਚ ਲੈ ਲਿਆ। ਭਾਈ ਲਹਿਣਾ, ਤੇਰੇ ਤੇ ਮੇਰੇ 'ਚ ਕੋਈ ਅੰਤਰ ਨਹੀਂ ਰਹਿ ਗਿਆ। ਮੇਰਾ ਨਿੱਜ, ਮੇਰੇ ਜੀਵਨ ਦੀਆਂ ਆਸਾਂ, ਰੀਝਾਂ ਤੇ ਮੇਰੀ ਸੋਚ ਦਾ ਵਾਰਸ ਤੇ ਢਾਰਸ ਤੂੰ ਹੀ ਹੈ। ਮੇਰੀਆਂ ਸਮਝਾਂ, ਮੇਰੀਆਂ ਰਮਜ਼ਾਂ ਤੇ ਮੇਰੀਆਂ ਘਾਲਣਾਂ ਸਫਲ ਹੋਈਆਂ ਨੇ। ਜੋ ਮੈਂ ਚਿਤਵਾਂ, ਉਹ ਸਿੱਖ ਅੱਜ ਪ੍ਰਤੱਖ ਪ੍ਰਗਟ ਹੋਇਆ ਹੈ। ਮੈਂ ਉਸ ਕਰਤਾਰ ਦਾ ਸ਼ੁਕਰਗੁਜ਼ਾਰ ਹਾਂ। ਹੁਣ ਤੇਰਾ ਜੀਵਨ ਬਦਲ ਗਿਆ ਹੈ ਤੇ ਮੈਂ ਤੇਰਾ ਨਾਮ ਵੀ ਬਦਲ ਰਿਹਾ। ਤੂੰ ਮੇਰੀ ਜੋਤ ਏਂ, ਪਰ ਤੂੰ ਹੁਣ ਭਾਈ ਲਹਿਣਾ ਨਹੀਂ ਰਿਹਾ, ਸਗੋਂ ਮੇਰਾ ਅੰਗ ਹੋ ਗਿਆ। ਭਾਵ ਨਾਨਕ ਜੋਤ ਦੇ ਦੂਜੇ ਵਾਰਸ ਸ੍ਰੀ ਗੁਰੂ ਅੰਗਦ ਦੇਵ ਜੀ ਹੋ ਗਏ ਹਨ।